ਸਤਿ ਸ਼੍ਰੀ ਅਕਾਲ ਸਰ।
ਥੋੜਾ ਸਗਨ ਸਕੀਮ ਦਾ ਦੱਸੋ ਅਪਡੇਟ।
ਹਾਂ, ਸਗਨ ਸਕੀਮ ਦੀ ਸਰ ਆਪਣੀ ਹਾਲੇ ਜਨਵਰੀ ਫਰਵਰੀ ਤੱਕ ਦੀ ਪੇਮੈਂਟ ਆਈ ਹੈ। ਬਿੱਲ ਔਨ ਪ੍ਰੋਸੈਸ ਦੇ ਹਾਲੇ।
ਕਿੰਨੇ ਕਿੰਨੇ ਕੇਸ ਜਿਹੜਾ ਆਪਾਂ ਭੇਜੇ ਸੀ?
1637। ਹਾਂ, ਉਹੀ ਸੀ, ਉਹ ਆ ਗਈ ਸਰ। ਥੋੜਾ ਇਸ਼ੂ ਚੱਲ ਰਿਹਾ ਆਈਐਫਐਮਐਸ ਪੋਰਟਲ ਦੀ ਪ੍ਰੋਬਲਮ ਹੈ। ਡਿਸਟ੍ਰੀਬਿਊਟ ਟਾਈਮ ਲੱਗੂਗਾ।
ਕਿੰਨੇ ਕੁ ਦੇਰ ਚ?
ਦੇਖੋ ਸਰ, ਆਈਐਫਐਮਐਸ ਦਾ ਇਸ਼ੂ ਹੈ, ਜਦੋਂ ਤੱਕ ਉੱਥੋਂ ਨਹੀਂ ਹੋਊਗਾ ਸਟੇਟ ਇਸ਼ੂ ਅਸੀਂ ਉਹ ਸਰ ਮੇਲ ਕੰਟੀਨਿਊ ਪ੍ਰੋਸੈਸ ਆਪਣੇ।
ਪਤਾ ਲੈ ਲਓ ਨਾ ਜਦੋਂ। ਗੱਲ ਕਰ ਲਓ
ਕਰ ਗੱਲ ਨਹੀਂ ਉੱਥੇ ਤੋਂ।
ਸਰ, ਇੱਕ ਦੋ ਸਾਲ ਹੋ ਗਏ ਇਹਨਾਂ ਦੇ ਆ ਨਹੀਂ ਰਿਹਾ।
ਇਸ਼ੂ ਵਹੀ ਹੈ ਨਾ।
ਇਹਨਾਂ ਦੱਸੋ।
ਪੇਮੈਂਟ ਸੀ ਆਪਣੇ
ਹਾਂ, ਉਹ ਇਸ਼ੂ ਹੈ ਨਾ ਇਹ। ਹਾਂ, ਇਹ ਯਾਨੀ ਕਿ ਅਪ੍ਰੈਲ ਤੋਂ ਬਾਅਦ ਕੋਈ ਪੈਸਾ ਨਹੀਂ ਹੈ ਨਾ।
ਹੁਣ
ਜਿਹੜਾ 1600 ਤੁਹਾਡਾ ਕੇਸ ਹੈਗਾ?
ਹਾਂ, ਉਹਦੇ ਚ ਹੈ, ਉਹਦੇ ਚ।
ਹੁਣ ਪੈਸੇ ਆ ਗਏ ਨੇ ਤੇ ਥੋੜੇ ਦਿਨਾਂ ਦੇ ਵਿੱਚ ਵੀ ਪੈ ਜਾਣਗੇ ਤੁਹਾਡੇ ਅਕਾਊਂਟ 'ਚ।
ਇਹ ਐਕਚੁਅਲੀ ਕੀ ਹੈ?
ਜਲਦੀ ਕਰਾ ਦਿਓ ਪ੍ਰੋਸੈਸ ਇਹਨੂੰ, ਜਿੰਨਾ ਜਲਦੀ ਹੁੰਦਾ।
ਕਰਾ ਦਿਓ ਯਾਰ, ਪਤਾ ਕਿ ਉਹਨਾਂ ਦਾ ਗਰੀਬ ਲੋਕ ਖੜੇ ਨੇ, ਫਾਸਟ।
ਜਿੰਨਾ ਜਲਦੀ ਹੁੰਦਾ ਕਰਾ ਦਿਓ। ਅਮਿਤ ਜੀ ਕਿੱਥੇ ਨੇ?
ਅਮਿਤ ਸਰ ਜੀ।
ਕਿੱਧਰ ਗਏ ਸੀਗੇ? ਇੱਥੇ ਕਿੱਥੇ? ਨਮਸਕਾਰ ਸਰ ਜੀ। ਤੁਸੀਂ ਮੇਰੇ ਕੋਲ ਸਿਫਾਰਿਸ਼ ਕਰਵਾਉਣੇ ਹੋ ਲੋਕਾਂ ਨੂੰ ਤੰਗ, ਲੋਕ ਤੰਗ ਹੋਈ ਜਾਂਦੇ ਆ। ਵੇਖੋ ਕਿਹੜਾ ਮੇਰਾ ਆ ਕੀ ਹੋ ਰਿਹਾ? ਕਿਹਦੀ ਡਿਊਟੀ ਹੈ? ਕਿਹਦੀ ਡਿਊਟੀ ਹੈ? ਕਿੰਨੇ ਦਿਨ ਹੋ ਗਏ ਆਉਂਦੇ ਨੂੰ? 7 ਦਿਨ ਹੋ ਗਏ। ਕਿੰਨੇ ਕੋਲ ਆਉਂਦੇ ਸੀ?
ਪਾਸ ਨਹੀਂ ਹੋਈ।
ਤੁਸੀਂ 60
ਪਾਸ ਨਹੀਂ ਕਰਦੇ।
ਉੱਥੇ ਲਾਈਨ ਅਨੁਸਾਰ ਸਾਰਿਆਂ ਦੀ ਵਾਰੀ ਆਉਂਦੀ ਹੈ। ਉਹ ਕਹਿ ਦਿੰਦੇ ਵੀ ਸਾਡਾ ਪਹਿਲਾਂ ਕੰਮ ਕੋਈ ਏਦਾਂ ਕੰਮ ਕਰਦਾ। ਤੁਸੀਂ ਹੁਣ ਜ਼ਮੀਨ ਜਾ ਕੇ ਦੇਖ ਲਓ, ਲਾਈਨ ਲੱਗੀ ਆ, ਬੰਦਿਆਂ ਲਿਖਿਆ ਜੀ। ਇਹ ਕੰਮ ਕੀਤਾ ਹੋਇਆ ਸਾਡਾ।
ਟੋਕਨ ਵੀ, ਟੋਕਨ ਨੰਬਰ ਟੋਕਨ ਦਿੱਤਾ ਸੀ ਮੈਂ, 12 ਨੰਬਰ ਤੇ ਹੈਗਾ ਸੀ ਜੀ ਮੇਰਾ। 7 ਦਿਨ ਹੋ ਗਏ ਮੈਨੂੰ ਜੀ, ਮੈਂ ਦਿਹਾੜੀ ਛੱਡ ਕੇ ਆਣਾ ਜੀ, ਤਿੰਨ ਕਿਰਾਇਆ ਵੀ ਭਰ ਕੇ ਆਣਾ, ਇੱਕ ਕਾਪੀ ਪਾਸ ਹੀ ਨਹੀਂ ਹੁੰਦੀ।
ਇੱਕ ਮਿੰਟ, ਇੱਕ ਮਿੰਟ
ਤੁਸੀਂ ਪ੍ਰਾਇਓਰਟੀ ਬਣਾਓ, ਜਿਹੜਾ ਪਹਿਲੇ ਆਉਂਦਾ ਉਹਦਾ ਪਹਿਲੇ ਕੰਮ ਕਰਾਓ। ਸੁਣੋ ਮੇਰੀ ਗੱਲ, ਜੇ ਕਿਸੇ ਚੀਜ਼ ਦੇ ਵਿੱਚ ਕਿਸੇ ਦੀ ਕੋਈ ਡੈਫੀਸ਼ੀਐਂਸੀ ਹੈ ਨਾ, ਉਹਨੂੰ ਇੱਕ ਵਾਰ 'ਚ ਦੱਸੋ ਤੁਸੀਂ ਆਹ ਕਾਗਜ਼ ਪੂਰੇ ਕਰੋ। ਇਹ ਨਹੀਂ ਕਿ ਅੱਜ ਇੱਕ ਆਬਜੈਕਸ਼ਨ ਲਾਤਾ, 3 ਦਿਨ ਬਾਅਦ ਫਿਰ ਇੱਕ ਲਗਾਤਾ। ਉਹ ਖਤਮ ਕਰੋ ਸਿੰਗਲ ਟਾਈਮ ਦੇ ਵਿੱਚ। ਸੈਕੰਡ ਟਾਈਮ ਕਿਸੇ ਦਾ ਕੋਈ ਆਬਜੈਕਸ਼ਨ ਨਹੀਂ ਲੱਗਣਾ ਚਾਹੀਦਾ।
ਇਹਦਾ ਕੀ
ਜੋ ਪ੍ਰਾਇਓਰਟੀ ਕਰਾਣੀ ਪਹਿਲੇ 'ਚ ਕਰਾ ਕੇ ਕੰਮ ਕਰਾਓ ਲੋਕਾਂ ਦਾ, ਪਬਲਿਕ ਕਿਉਂ ਖਰਾਬ ਹੋਏ ਤੁਹਾਡੇ ਵਾਸਤੇ? ਠੀਕ ਹੈ, ਠੀਕ ਹੈ, ਠੀਕ ਹੈ।
ਆ ਚੈੱਕ ਕਰੋ ਯਾਰ। ਤੁਸੀਂ ਕਿਹਦੇ ਕੋਲ ਆਏ ਸੀ?
ਹਾਂਜੀ, ਮੈਂ ਸਰ ਕੋਲ ਆਇਆ।
ਕਿਹੜੇ ਸਰ?
ਸਰ ਨੀਚੇ ਆਏ ਸੀ ਮੇਰੇ ਕੋਲ, ਉਹਨਾਂ ਦੇ ਇਹਨੇ ਸਰ ਆਬਜੈਕਸ਼ਨ ਲਾਈ ਆਪਾਂ ਵੀ ਸੜਕ ਦੀ ਆਬਜੈਕਸ਼ਨ ਨਹੀਂ ਕਰਵਾ ਕੇ ਆਓ।
ਕੀ ਹੈ, ਕੀ ਇਸ਼ੂ?
ਇਹਨਾਂ ਦਾ ਸਰ ਜੀ, ਇਹਨਾਂ ਦੀ ਜਿਹੜੀ ਪਤਨੀ ਹੈ ਨਾ, ਪਤਨੀ ਦਾ ਨਾਮ ਗਲਤ ਸੀ। ਹਾਂ, ਪਤਨੀ ਦਾ ਨਾਮ ਗਲਤ ਸੀ।
ਸਹੀ।
ਉਮਰ ਦਾ ਫਰਕ ਜੇ ਆਪਾਂ ਦੱਸ ਕੇ ਜਮਾਂ ਤੋੜਿਆ ਹੋਇਆ ਤਾਂ 9 ਨੰਬਰ ਕਾਊਂਟਰ ਸਿੱਧਾ ਜਾਓ, ਬਿਨਾਂ ਟੋਕਨ ਤੋਂ ਕੰਮ ਕਰਵਾ
ਬਸ ਹੁਣ ਅੱਗੇ ਤੋਂ ਧਿਆਨ ਰੱਖੋ। ਮੰਗਲਵਾਰ ਆ, 2 ਦਿਨ ਆਪਾਂ ਬੋਰ ਵੇਖਣਾ। ਠੀਕ ਹੈ ਫਿਰ।
गुरु से पता है ना?
ਰਾਜਵੀਰ।
हाँ, गुरु से कौन बैठते?
ਤੁਹਾਡੇ ਨਾ ਯਾਰ ਇੱਥੇ ਬਹੁਤ ਜ਼ਿਆਦਾ ਪੈਂਡੈਂਸੀ ਹੈ, ਪੀਪਲ are facing problem.
ਗੁਰੂ ਸੇ ਕੌਣ ਬੈਠਦੇ?
ਕਿਉਂ ਆ ਰਹੀ, ਇਸ਼ੂ ਕਿਉਂ ਆ ਰਿਹਾ?
ਇਹ ਬੋਰ ਵਾਲੇ ਦੀ ਆ ਗਈ ਲੋਕੇਸ਼ਨ।
ਜੇ ਰਜਿਸਟ੍ਰੇਸ਼ਨ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਮੈਨ ਪਾਵਰ ਵਧਵਾ ਲਓ, ਤਾਂ ਕਿ ਲੋਕਾਂ ਦਾ ਕੰਮ ਤਾਂ ਐਕਸਪੀਡਾਈਟ ਕਰੋ। ਤੁਸੀਂ ਆਪਣੀ ਸਾਰੀ ਡਿਟੇਲ ਲੈ ਕੇ ਨਾ ਸਵੇਰੇ 10 ਵਜੇ ਮੇਰੇ ਆਫਿਸ ਲੈ ਕੇ ਆਓ। ਹਾਂਜੀ, ਸਾਰੀ ਡਿਟੇਲ ਲੈ ਕੇ ਆਓ, ਕਿੰਨੇ ਪੈਂਡਿੰਗ ਹੈ, ਕਿੰਨੀ ਦੇਰ ਤੋਂ ਪੈਂਡਿੰਗ ਹੈ, ਐਕਸਲ ਸ਼ੀਟ ਤੇ ਬਣਾ ਕੇ ਲਿਆਓ। ਤੁਹਾਡੀ ਜਿੰਨੀ ਪੈਂਡੈਂਸੀ ਹੈ ਨਾ, ਇੱਕ ਐਕਸਲ ਸ਼ੀਟ ਤੇ ਬਣਾ ਕੇ ਲਿਆਓ, ਕਦੋਂ ਐਪਲੀਕੇਸ਼ਨ।
ਸ਼ੁਭਮ ਦੀ ਆ ਗਈ ਲੋਕੇਸ਼ਨ।
ਇੱਕ ਯਾਰ ਮੈਨੂੰ ਇਹ ਦੱਸੋ, ਨਹੀਂ, ਜਦੋਂ ਦਾ ਕੋਈ ਫਾਈਲ ਹੁੰਦੀ ਹੈ, ਤੁਸੀਂ ਪਹਿਲਾਂ ਉਹਨੂੰ ਕੋਈ ਦੱਸ ਦਿਓ ਵੀ ਇਹਦੇ ਵਿੱਚ ਆਹ ਡਾਕੂਮੈਂਟ ਚਾਹੀਦੇ ਨੇ।
ਰਾਧੇ ਸ਼ਾਮ, ਰਾਧੇ ਸ਼ਾਮ ਦਾ ਨੰਬਰ ਦੇ।
ਏਜੰਟਾਂ ਨੂੰ ਦੱਸਦੇ ਯਾਰ।
ਮੇਰੇ ਕੋਲ ਨਾ ਤੁਹਾਡੀਆਂ ਆਉਂਦੀਆਂ ਸ਼ਿਕਾਇਤਾਂ, ਤੁਸੀਂ ਏਜੰਟਾਂ ਤੋਂ ਕੰਮ ਕਰਦੇ ਹੋ।
ਸਰ, ਹਰੇਕ ਦੀ ਆਬਜੈਕਸ਼ਨ।
ਮੈਂ ਨਾ ਫੜ ਲਿਆ ਤਾਂ ਬਖਸ਼ਣਾ ਨਹੀਂ ਕਿਸੇ ਨੂੰ।
3 ਮਹੀਨੇ ਦਫ਼ਤਰਾਂ 'ਚ ਤੁਰੇ ਫਿਰਦੇ ਲੋਕ, ਇਹ ਦੱਸਦੇ ਨਹੀਂ ਕਿ ਤੁਹਾਡੇ ਕੀ ਕਮੀ ਆ।
ਹਰੇਕ ਦੀ
ਏਜੰਟ ਵੜਨਾ ਨਹੀਂ ਚਾਹੀਦਾ ਤੁਹਾਡੇ ਤੋਂ। ਏਜੰਟ ਇੱਥੇ ਐਂਟਰ ਨਹੀਂ ਹੋਣਾ ਚਾਹੀਦਾ।
ਆਇਆ ਨਾ, ਅਸੀਂ ਬਿਜ਼ਨਸ ਨੂੰ ਦੇਵਾਂਗੇ।
ਮੈਂ ਚੈਕਿੰਗ ਕਰਾ ਲੈਣੀ ਅੱਜ ਤੋਂ ਬਾਅਦ ਤੁਹਾਡੇ ਫੋਨ, ਤੁਹਾਡੇ WhatsApp ਦੀ। ਜੇ ਕਿਸੇ ਏਜੰਟ ਦਾ ਨੰਬਰ ਇੱਥੇ ਆ ਗਿਆ ਸਾਡੇ ਕੋਲ, ਤੁਹਾਡਾ ਕੰਟੈਕਟ ਹੋਇਆ, ਤੇ ਫਿਰ ਵੇਖਿਓ ਜੀ, ਬਖਸ਼ਣਾ ਨਹੀਂ ਕਿਸੇ ਨੂੰ।
ਸਰ, ਆਬਜੈਕਸ਼ਨ ਪਤਾ ਨਹੀਂ ਕਿਉਂ ਆਉਂਦੇ ਆ।
ਲੋਕਾਂ ਦੇ ਕੰਮ
ਤਾਂ ਹੀ ਲਾਉਂਦੇ ਨੇ ਉਹਨਾਂ ਕੋਲ ਜਾਣ।
ਇੱਕ ਮਿੰਟ ਗੱਲ ਸੁਣੋ, ਤੁਹਾਡਾ ਕੋਈ ਇਸ਼ੂ ਹੈ ਨਾ, ਮੰਨ ਲਓ ਕਿ ਆਉਂਦਾ ਬੰਦਾ, ਉਹਨੂੰ ਪਹਿਲੇ ਦੱਸੋ ਕਿ ਆਪਣੇ ਡਾਕੂਮੈਂਟ ਪੂਰੇ ਕਰੇ ਫਸਟ ਸਟੈਪ ਦੇ ਉੱਤੇ। ਬਾਰ-ਬਾਰ ਜੇ ਦੋ ਜਾਂ ਤਿੰਨ ਵਾਰੀ ਆਬਜੈਕਸ਼ਨ ਲੱਗੇ, ਮੈਨੂੰ ਸਾਰਾ ਰਿਕਾਰਡ ਭੇਜੋ ਕਿੰਨੀ ਕਿੰਨੀ ਵਾਰੀ ਆਬਜੈਕਸ਼ਨ, ਇੱਕ ਵਾਰੀ ਆਬਜੈਕਸ਼ਨ ਲੱਗਣਾ ਚਾਹੀਦਾ। ਜੇ ਕਿਸੇ ਦਾ
10-10 ਵਾਰੀ ਆਬਜੈਕਸ਼ਨ, 10 ਵਾਰੀ ਲਾਉਂਦੇ ਨੇ। ਜਿਹਨੇ ਇਸ ਲੈਵਲ ਤੇ ਇੱਕ ਨਹੀਂ ਕਰਨਾ, ਅਗਲੇ ਦਾ ਨਹੀਂ ਦੱਸਣਾ ਨਾ।
ਕੋਈ ਪਾਸ ਹੀ
ਪਾਸ ਹੀ ਨਹੀਂ ਹੁੰਦਾ। ਤੇਰਾ ਚੇਅਰਮੈਨ ਰੋਕਾ ਮਰ ਗਿਆ, ਨੂੰ ਪੁੱਛੋ ਇਹਨੇ ਕਿੰਨੇ ਬੰਦੇ ਭੇਜੇ ਨੇ, ਕਿਵੇਂ ਰੁਲ ਗਏ ਉਹ।
ਘੱਟ ਨੇ, ਸੋ ਨੈਕਸਟ ਟਾਈਮ ਆਪਣੇ ਡਾਕੂਮੈਂਟ ਪੂਰੇ ਕਰਕੇ ਆਓ।
9878296565।
ਵਾਰੀ ਆਹ ਚੀਜ਼ ਘੱਟ ਹੈ, ਤੀਜੀ ਵਾਰੀ ਉਹ ਚੀਜ਼ ਘੱਟ ਹੈ।
ਰਾਧੇ ਸ਼ਾਮ।
ਜੀ ਧੱਕੜ ਵਾਲੇ ਬ੍ਰਦਰ ਦਾ 2020 ਦੀ ਫਾਈਲ ਇਹਨਾਂ ਨੇ
ਵਾਰ ਆਬਜੈਕਸ਼ਨ ਲਾਈ ਹੈ, ਉਹ ਇੱਥੇ ਕਹਿੰਦੇ ਵੀ 30,000 ਰੁਪਈਆ ਦਿਓ, ਤੁਹਾਡੀ ਅਸੀਂ ਫਾਈਲ
ਏਜੰਟ ਕੋਈ ਹੈਗਾ ਆ,
ਉਹਦੇ ਨਾਲ ਦੇ ਕੋਲ ਸ਼ਿਕਾਇਤ ਲਓ, ਐਫੀਡੇਵਿਟ ਲਾਓ, ਮੈਂ ਕਾਰਵਾਈ ਕਰਾਉਣਾ ਚਾਹੁੰਦਾ।
ਜਿਹੜਾ ਬੰਦਾ ਇੱਥੇ ਸਰ ਪੈਸੇ ਦਿੰਦਾ, ਉਹਦੀ ਕੱਢ ਦਿੰਦੇ ਆ, ਨਹੀਂ ਤਾਂ ਉਸ ਤੋਂ ਬਾਅਦ ਉਹ ਆਬਜੈਕਸ਼ਨਾਂ ਮਾਰ ਕੇ ਵਾਪਸ
ਜਿਹੜੀ ਤੁਹਾਡੇ ਨਾਲ ਕਿਸੇ ਦਾ ਕੋਈ ਇਸ਼ੂ ਹੈ, ਉਹਨੂੰ ਬਾਰ-ਬਾਰ ਤੇ ਤੰਗ ਕਰਨਾ ਅਸੀਂ
5 ਮਿੰਟ ਦੇ ਵਿੱਚ ਲਾਈਵ।
ਪ੍ਰਾਇਓਰਟੀ ਦੇ ਉੱਤੇ ਸਾਰਾ ਕੇਸ ਕਰੋ, ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ।
ਸਰ, ਇੱਕ ਨਾ ਸੇਵਾ ਕੇਂਦਰ ਵਾਲਿਆਂ ਨੂੰ ਵੀ ਪਲੀਜ਼ ਕਹਿ ਦਿਓ, ਗਲਤੀ ਉਹਨਾਂ ਦੀ ਹੈ ਤੇ ਇਹਨਾਂ ਨੂੰ ਪੁੱਛੋ ਲੋਕਾਂ ਨੂੰ, ਉਹ ਭੁਗਤਣੀਆਂ ਸਾਨੂੰ ਪੈ ਰਹੀਆਂ, ਉਹ ਸਹੀ ਨਹੀਂ ਕਰ ਰਹੇ ਜੀ।
ਸੇਵਾ ਕੇਂਦਰ ਵਾਲਾ ਜਿਹੜਾ ਡੀਲ ਕਰਦਾ ਨਾ, ਮੇਰੇ ਕੋਲ ਲੈ ਕੇ ਆ ਜਾਓ।
ਹਾਂਜੀ ਸਰ, ਮੇਰਾ
ਆਬਜੈਕਸ਼ਨ ਵੀ ਸਰ।
ਸੁਣੋ ਮੇਰੀ ਗੱਲ, ਤੁਹਾਡੀ ਜਿਹੜੀ ਪੈਂਡੈਂਸੀ ਹੈ ਨਾ।
ਜਲਦੀ ਬੁਲਾਓ ਉੱਥੇ।
ਆ ਜਾਓ, ਉੱਪਰ ਬੁਲਾ।
ਕਿੱਦਾਂ?
ਏਐਲਸੀ ਦਾ ਕਮਰਾ ਨੀਚੇ ਹੈ। ਏਐਲਸੀ ਨੂੰ ਬੁਲਾ ਲੈਣਾ, ਜਿਹੜਾ ਇਹਨਾਂ ਦਾ ਇੰਚਾਰਜ ਹੈ। ਬੁਲਾਓ ਏਐਲਸੀ ਸਾਹਿਬ ਨੂੰ।
ਸ਼ੈਲੀ ਜੀ ਕੌਣ ਨੇ ਜੀ? ਮਨਦੀਪ ਰਾਣੀ ਜੀ?
ਮਨਦੀਪ ਮੈਡਮ ਹੈਗੇ ਗਏ ਹੋਏ ਨੀਚੇ ਵਾਸ਼ਰੂਮ ਗਏ।
ਸੁਭਾਸ਼ ਨਰੂਲਾ ਜੀ। ਸੁਭਾਸ਼ ਨਰੂਲਾ ਜੀ ਕੌਣ ਨੇ?
ਸ਼ੁਭਮ ਹੈ ਸਰ।
ਹਾਂਜੀ, ਸ਼ੁਭਮ ਹੈ। ਸ਼ੁਭਮ ਕੌਣ?
ਅਬੋਹਰ ਹੈ ਡਿਊਟੀ ਉਹਨਾਂ ਦੀ ਅੱਜ।
ਅਬੋਹਰ ਹੈ। ਰਾਧੇ ਸ਼ਾਮ।
ਰਾਧੇ ਸਰ ਦੀ ਮੰਡੇ ਤੇ ਫਰਾਈਡੇ ਨੂੰ ਅਬੋਹਰ ਹੁੰਦਾ ਹੈ, ਇੱਕ ਦਿਨ ਫਾਜ਼ਿਲਕਾ ਰਹਿੰਦਾ, 3 ਦਿਨ ਫਿਰੋਜ਼ਪੁਰ ਹੁੰਦਾ ਹੈ।
ਇੱਥੇ ਕਿਹੜੇ ਦਿਨ ਹੁੰਦੇ?
ਇੱਥੇ ਸਰ ਫਰਾਈਡੇ ਵੀ ਬੁਲਾ ਲੈਂਦੇ ਆ ਤੇ ਮੰਡੇ ਅਬੋਹਰ ਵੀ ਹੁੰਦਾ ਤੇ ਫਰਾਈਡੇ ਇੱਥੇ ਵੀ ਹੁੰਦਾ ਕਦੇ, ਮਤਲਬ ਫਰਾਈਡੇ।
ਅੱਜ ਉਹਨਾਂ ਦੀ ਡਿਊਟੀ ਕਿੱਥੇ ਹੈ?
ਅੱਜ ਸਰ ਫਿਰੋਜ਼ਪੁਰ।
ਇੱਕ ਫਿਰੋਜ਼ਪੁਰ ਉਹਨਾਂ ਚੈੱਕ ਕਰਾਓ ਦਫ਼ਤਰ।
ਚੈੱਕ ਕਰਾ ਸਕਦੇ।
ਤੇ ਉਹਨਾਂ ਦੀ ਲੋਕੇਸ਼ਨ ਮੰਗਾਓ ਇਸ ਟਾਈਮ। ਤੇ ਹੋਰ ਅਬੋਹਰ ਕੌਣ ਹੈਗੇ ਨੇ? ਸੁਭਾਸ਼?
ਸ਼ੁਭਮ ਨਰੂਲਾ ਇੱਕ।
ਸ਼ੁਭਮ?
ਹਾਂਜੀ।
ਇਹ ਅਬੋਹਰ ਨੇ?
ਹਾਂਜੀ।
ਇਹਨਾਂ ਦੀ ਲੋਕੇਸ਼ਨ ਮੰਗਾਓ ਜੀ।
ਤੁਹਾਡੇ ਏਐਲਸੀ ਬੈਠੇ ਥੱਲੇ? ਥੱਲੇ ਕੌਣ ਹੈ ਤੁਹਾਡਾ ਸੈਕਿੰਡ ਇਨ ਕਮਾਂਡ ਕੌਣ ਹੈ?
10 ਮਿੰਟ ਲੋਕੇਸ਼ਨ ਮੰਗਾਓ, ਜੇ ਲੋਕੇਸ਼ਨ ਨਹੀਂ ਮੰਗਦੇ ਨੋਟਿਸ ਕੱਢੋ ਜੀ ਇਹਨਾਂ ਦੀ।
ਇਹ ਰਾਜਵੀਰ ਜੀ।
ਤੁਹਾਡੇ ਜਿਹੜਾ ਇੰਸਪੈਕਟਰ ਹੈ ਨਾ?
ਅਮਿਤ ਕੁਮਾਰ ਕੌਣ ਨੇ?
ਨੀਚੇ ਨੇ ਸਰ, ਏਐਲਸੀ ਦੇ ਰੂਮ 'ਚ।
ਬੁਲਾ ਲਓ ਮੈਡਮ ਇੱਥੇ।
ਬੁਲਾ ਰਹੇ ਹਾਂ।
ਸੰਜੂ ਬਾਲਾ, ਮੰਜੂ ਬਾਲਾ ਜੀ।
ਉਹ ਨਹੀਂ ਇੱਥੇ, ਉਹ ਉਹ ਜਲੰਧਰ ਹੈ।
ਹਾਂਜੀ? ਕਿੱਥੇ?
ਜਲੰਧਰ।
ਉਧਰ ਕਿਵੇਂ?
ਸਰ, ਮੰਜੂ ਬਾਲਾ ਦੇ ਆਰਡਰ ਹੋਏ ਸੀਗੇ 2 ਦਿਨ ਐਡੀਸ਼ਨਲ ਤੇ ਇਹਨਾਂ ਨੇ ਕੈਂਸਲ ਕਰਵਾਏ ਹੋਏ ਆ, ਜਲੰਧਰ ਹੀ ਪੈਂਦੇ ਆ, ਜਲੰਧਰ ਨਹੀਂ ਹੁਣ।
ਹਾਂਜੀ, ਉਹਨਾਂ ਤੋਂ ਬਾਅਦ ਕੌਣ ਸੰਭਾਲਦਾ ਇੱਥੇ?
ਉਹਨਾਂ ਤੋਂ ਬਾਅਦ ਸਰ ਸਟਾਫ ਹੀ ਹੈ ਸਾਰਾ।
ਨਹੀਂ, ਹਫ਼ਤੇ 'ਚੋਂ ਕਿੰਨੇ ਦਿਨ ਹੋ ਗਏ?
ਹਫ਼ਤੇ 'ਚ ਵੀ ਮੰਗਲਵਾਰ ਤੇ ਵੀਰਵਾਰ 2 ਦਿਨ।
ਦੋ ਚਾਰ ਦਿਨ।
ਅੱਜ ਕਿੱਥੇ ਨੇ ਉਹ?
ਹਾਂਜੀ, ਦੋ ਅੱਡਾ ਅਬੋਹਰ, ਫਾਜ਼ਿਲਕਾ।
ਅੱਜ ਕਿੱਥੇ ਨੇ?
ਅੱਜ ਦੋ ਅੱਡਾ।
ਅੱਜ ਫਾਜ਼ਿਲਕਾ ਨਹੀਂ ਆਉਣਾ ਸੀ?
ਆਣਾ ਸੀਗਾ ਜੀ, ਅੱਜ ਕੈਂਪ ਹੈ ਨਾ ਦੋ ਅੱਡਾ।
ਨਹੀਂ, ਅੱਛਾ। ਤੇ ਤੁਹਾਡੇ ਪੈਂਡੈਂਸੀ ਕਿੰਨੀ ਹੈ, ਦਿਖਾਇਓ ਮੈਨੂੰ।
ਥੋੜਾ ਆਪਣੇ ਅਟੈਂਡੈਂਸ।
ਮੇਰੇ ਪਿੰਡ ਦੀ 3 ਮਹੀਨੇ ਲੱਗੇ ਪ੍ਰੋਸੈਸ।
ਤੁਹਾਡਾ ਦਿਖਾਓ ਜੀ, ਪੈਂਡਿੰਗ ਕੇਸਿਸ ਦਿਖਾਓ।
ਸਾਈਟ ਥੋੜੀ ਦਿੱਕਤ ਹੈ, ਸਾਈਟ ਨਹੀਂ ਚੱਲਦੀ।
ਕੰਪਿਊਟਰ ਇੱਧਰ ਕਰੋ। ਹਾਂਜੀ, ਦਿਖਾਓ ਜੀ। ਸਰ, ਕਿਹੜੇ ਇਹਨਾਂ ਦੇ ਪੈਂਡੈਂਸੀ? ਸੁਭਾਸ਼ ਚੰਦਰ, ਤੁਸੀਂ ਹੋ? ਤੁਹਾਡੇ ਇੰਸਪੈਕਟਰ ਦੇ ਕਿੱਥੇ ਸਾਈਨ ਹੋਣਗੇ? ਹਾਂਜੀ, ਕਿੱਥੇ ਨਾਮ ਹੈ?
ਇੰਸਪੈਕਟਰ ਦਾ ਇੱਥੇ ਵਾਧੂ ਤਿਆਰ ਹੋਣਾ ਅਬੋਹਰ।
ਹਾਜ਼ਰੀ ਰਜਿਸਟਰ ਕਿੱਥੇ ਹੈ? ਸ਼ੋਕਾ ਕਰੋ।
ਆਹ ਕੌਣ ਕੌਣ ਮੁਲਾਜ਼ਮ ਨੇ ਇੱਥੇ? ਪਤਾ ਨਹੀਂ ਕਿਹੜੀ ਕਿਹੜੀ ਚੈੱਕ ਕਰੋ।
ਸਭ ਨੇ ਦੇਖ, ਚੈੱਕ ਕਰੀ।
ਹਾਂਜੀ, ਦੇਖ ਲਓ ਕਿੰਨੇ ਜਣੇ ਆ।
ਹਾਂਜੀ।
ਸ਼ੈਲੀ ਮੈਡਮ। ਸ਼ੈਲੀ ਮੈਡਮ।
ਕਿਹੜੇ ਮੈਡਮ? ਉਹ ਲਾਸਟ ਵਾਲੇ?
ਕਿੱਥੇ ਨੇ? ਪੁੱਛੀ ਜਾਓ ਨਾ ਕਿੱਥੇ।
ਇੱਕ ਕਲਰਕ ਹੈ, ਇੱਕ ਇਹ ਵੀ ਅੱਜ ਅਬੋਹਰ ਹੈ ਜੀ।
ਇੱਕ ਮਿੰਟ। ਸੁਭਾਸ਼ ਚੰਦਰ ਕੌਣ ਨੇ?
ਸੀਨੀਅਰ ਹੈ।
ਹੈਂ?
ਸੀਨੀਅਰ ਹੈ।
ਹੋਰ ਉੱਪਰ। ਐਕਸੀਅਨ ਸਾਹਿਬ, ਕਿਵੇਂ ਹੋ? ਠੀਕ ਹੋ? ਤੁਹਾਡੇ ਡਰੇਨਾਂ ਦੀ ਸਫਾਈ ਦਾ ਕਿਵੇਂ ਕੀ ਚੱਲ ਰਿਹਾ ਹੈ? ਅੱਛਾ।
ਤੇਜ਼ਾ ਨਾਲ ਜ਼ਿਆਦਾ ਬ੍ਰਿਜ ਬਣਾਇਆ, ਉਹਦੇ ਲੈਫਟ ਤੇ ਰਾਈਟ ਤੇ ਸਾਡੇ ਕੋਲ ਆਪਣਾ ਉਹ
ਸਾਹਿਬ।
ਆਓ ਸਰ।
ਆਜੋ ਠੀਕ ਹੈ ਸਰ, ਤੁਸੀਂ ਆਓ।
ਹਾਂ ਸਰ।
ਕਰਵਾ ਦਿੰਦੇ ਆ।
ਤੁਸੀਂ ਇੱਕ ਦਿਨ ਤੁਹਾਡੀ ਮੀਟਿੰਗ ਹੁੰਦੀ ਹੈ, ਤੁਹਾਡੀ ਜਿਹੜੀ ਇਸ਼ੂਜ਼ ਹੋਣਗੇ।